ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। mandeep italy wala ਜਿਹੜੇ ਕਿ ਸੋਸ਼ਲ ਵਰਕਰ ਨੇ, ਉਹਨਾਂ ਦੇ ਵੱਲੋਂ ਵੱਡਾ ਤੇ ਸ਼ਲਾਘਾਯੋਗ ਕੰਮ ਕੀਤਾ ਗਿਆ ਹੈ। ਇੱਕ ਭੈਣ ਦਾ ਪਿਓ ਹੈ ਨਹੀਂ ਸੀ, ਸ਼ਾਇਦ ਉਹਨਾਂ ਦੇ ਭਰਾ ਵੀ ਹੈ ਨਹੀਂ ਸੀ, ਤੇ mandeep italy wala ਨੇ ਆਪਣੇ ਕੋਲੋਂ ਖਰਚਾ ਕਰਕੇ ਉਸ ਭੈਣ ਦਾ ਵਿਆਹ ਕੀਤਾ ਤੇ ਪਿਓ ਤੇ ਭਰਾ ਦੀ ਸਾਰੀ ਜ਼ਿੰਮੇਵਾਰੀ ਵੀ ਨਿਭਾਈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਹਰ ਇੱਕ ਲੋੜੀ ਦਾ ਸਮਾਨ ਤੇ ਜਿਹੜਾ ਭਰਾ ਤੇ ਪਿਓ ਦੇ ਵੱਲੋਂ ਇੱਜ਼ਤ ਮਾਨ ਸਤਿਕਾਰ ਦਿੱਤਾ ਜਾਂਦਾ ਹੈ, ਉਹ ਵੀ ਸਾਰਾ ਇਸ ਭੈਣ ਨੂੰ ਦਿੱਤਾ ਗਿਆ mandeep italy wala ਦੇ ਵੱਲੋਂ। ਤਾਂ ਦੋਸਤੋ, ਇਹ ਬਹੁਤ ਵੱਡੀ ਗੱਲ ਹੈ, ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ ਐਦਾਂ ਦੇ ਕੰਮ ਕਰਨੇ। ਇਸ ਦੇ ਲਈ ਬਹੁਤ ਵੱਡਾ ਜਿਗਰਾ ਚਾਹੀਦਾ ਹੈ ਜਿਹੜਾ mandeep italy wala ਦੇ ਕੋਲ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿੰਨੀ ਸੋਹਣੀ ਜੋੜੀ ਹੈ। ਸਾਡੇ ਵੱਲੋਂ ਵੀ ਇਸ ਭੈਣ ਨੂੰ ਵਿਆਹ ਦੀਆਂ ਬਹੁਤ-ਬਹੁਤ ਮੁਬਾਰਕਾਂ। ਇਸ ਦਾ ਜੀਵਨ ਜਿਹੜਾ ਹੈ ਉਹ ਬਹੁਤ ਵਧੀਆ ਗੁਜ਼ਰੇ ਤੇ ਇਹਨਾਂ ਦੀ ਜੋੜੀ ਸਦਾ ਸਲਾਮਤ ਰਹੇ। ਤਾਂ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ। ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਤੇ mandeep italy wala ਦੇ ਲਈ ਕਮੈਂਟ ਜ਼ਰੂਰ ਕਰਿਓ। Thank you ਦੋਸਤੋ।